ਨਾ ਜੀ, ਕੋਈ ਚੇਤਾਵਨੀ ਨਹੀਂ, ਬਿਲਕੁਲ ਜਿੱਦਾਂ ਵੀ ਤੁਸੀਂ ਪੁੱਛਦੇ ਹੋ ਵੀ ਹਾਲਾਤ, ਮੌਜੂਦਾ ਹਾਲਾਤ ਬਹੁਤ ਬੱਤਰ ਨੇ। ਤੇ ਐਸਡੀਐਮ ਸਾਹਿਬ ਨੇ ਉਹਦੇ ਬੀਡੀਪੀਓ ਦਫ਼ਤਰ ਤੋਂ ਫੋਨ ਆਇਆ ਸੀਗਾ ਸੈਕਟਰੀ ਸਾਹਿਬ ਦਾ, ਤੇ ਸੈਕਟਰੀ ਸਾਹਿਬ ਕਹਿੰਦੇ ਬੀਡੀਪੀਓ ਸਾਹਿਬ ਦੂਜੇ ਆਪਣੇ ਐਸਡੀਐਮ ਸਾਹਿਬ ਆਉਣਗੇ ਗੇੜਾ ਮਾਰਨ।
ਹਾਂਜੀ,
ਅਸੀਂ ਇੱਥੇ ਅਨਾਉਂਸਮੈਂਟ ਕਰਵਾਤੀ ਵੀ ਸਾਰੇ ਬੰਦੇ ਇਕੱਠੇ ਹੋ ਜਾਓ, ਐਸਡੀਐਮ ਸਾਹਿਬ ਆਪਣੇ ਗੇੜਾ ਮਾਰਨ ਆਉਂਦੇ ਨੇ, ਮੌਕੇ ਦਾ ਜਿਹੜਾ ਨਜ਼ਾਕਤ ਨੂੰ ਦੇਖਣ ਲਈ ਆ ਰਹੇ ਨੇ।
ਅੱਛਾ ਜੀ।
ਤੇ ਪਰ ਉਹ ਪਰਲੇ ਪਾਸੇ ਬੰਦ ਦੇ ਜਿਹੜੇ ਦੂਜੇ ਪਾਸੇ ਲੁਧਿਆਣੇ ਵਾਲੀ ਸਾਈਡ ਤੋਂ ਵੀ ਗੇੜਾ ਮਾਰ ਕੇ ਚਲੇ ਗਏ ਆ, ਸਾਡੀ ਇੱਧਰ ਸਾਡੀ ਕੋਈ ਪੁੱਛਗਿੱਛ ਨਹੀਂ ਕੀਤੀ ਗਈ ਗੀ।
ਤੇ ਤੁਸੀਂ ਅੱਜ ਦਾ ਕੀ ਹਾਲਾਤ ਬਣਦੇ ਨੇ? ਹਰ ਸਾਲ ਇੱਥੇ ਹਾਲਾਤ ਕਿੱਦਾਂ ਦੇ ਬਣਦੇ ਨੇ ਹੜ੍ਹ ਹੁੰਦਾ ਜਦੋਂ?
ਹਰ ਸਾਲ ਜਦੋਂ ਵੀ ਪਾਣੀ ਆਉਂਦਾ ਆ, ਬੰਨ੍ਹ ਟੁੱਟ ਜਾਂਦਾ ਇੱਥੋਂ, ਤੇ ਕੋਈ ਸਾਡੀ ਪੁੱਛਗਿੱਛ ਨਹੀਂ, ਕੋਈ ਸਾਨੂੰ ਕੋਈ ਮੁਆਵਜ਼ਾ ਨਹੀਂ ਗਾ ਵੀ ਕੋਈ ਸਾਡੇ ਜਿੰਨਾ ਘਰਾਂ ਦੇ ਵਿੱਚ ਪਾਣੀ ਚੱਲ ਜਾਂਦਾ, ਸਮਾਨ ਖਰਾਬ ਹੋ ਜਾਂਦਾ, ਕਮਰੇ ਡਿੱਗ ਜਾਂਦੇ ਆ, ਤੇ ਕਿਸੇ ਨਾਲ ਕੋਈ ਮੁਆਵਜ਼ਾ ਕਿਸੇ ਤਰ੍ਹਾਂ ਦਾ ਵੀ ਸਾਨੂੰ ਕੋਈ ਪੁੱਛਗਿੱਛ ਨਹੀਂ ਕੀਤੀ ਜਾਂਦੀ ਗੀ।
ਦਰਿਆ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਭਾਖੜਾ ਤੋਂ, ਸਤਲੁਜ ਦਰਿਆ ਦੇ ਕੰਢੇ ਤੁਸੀਂ ਬੈਠੇ ਹੋ, ਕੀ ਤੁਸੀਂ ਕਹਿੰਦੇ ਕਿ ਕੋਈ ALERT ਨਹੀਂ ਪ੍ਰਸ਼ਾਸਨ ਵੱਲੋਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਸਾਨੂੰ ਜੋ ਮਤਲਬ ਫੋਨ ਤੇ ਪਤਾ ਲੱਗਦਾ, ਪ੍ਰਸ਼ਾਸਨ ਲਈ ਸਾਨੂੰ ਕੁਛ ਨਹੀਂ ਦਿੱਤੀ ਜਾਂਦੀ ਨਿਊਜ਼।
ਜੀ, ਹੁਣ ਮਤਲਬ ਤੁਸੀਂ ਪਿੰਡ 'ਚ ਮਨਿਆਦੀ ਕਰਾਤੀ, ALERT ਦੀ ਮਨਿਆਦੀ ਕਰਾ
ਹਾਂਜੀ ਹਾਂਜੀ ਹਾਂਜੀ, ਕਰਵਾਤੀ ਮੈਂ। ਹਾਂਜੀ,
ਜੀ। ਹੁਣ ਕਿਸ ਤਰੀਕੇ ਦੇ ਨਾਲ ਹੁਣ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋ ਪਾਈ?
ਨਹੀਂ ਬਿਲਕੁਲ ਸਰ, ਕੋਈ ਨਹੀਂ ਹੋਈਗੀ।
ਮਨਾਂ 'ਚ ਡਰ ਹੈਗਾ?
ਬਿਲਕੁਲ ਸਰ,
ਕਿੰਨਾ ਕੁ ਡਰ ਆ?
ਅੱਛਾ ਭਾਜੀ, ਪਿਛਲੀ
ਡਰ ਕਾਫੀ ਹੈ। ਜਿਵੇਂ ਪਾਣੀ ਦੇ ਬਾਰੇ ਦੱਸਿਆ ਜਾਂਦਾ ਵੀ ਪਿੱਛੋਂ ਫਲੱਡ ਗੇਟ ਖੋਲ੍ਹੇ ਗਏ ਨੇ ਤੇ ਪਾਣੀ ਜ਼ਿਆਦਾ ਆ ਗਿਆ ਤੇ ਬੰਨ ਮਤਲਬ ਟੁੱਟ ਜਾਂਦਾ ਆ, ਤੇ ਜਿਵੇਂ ਸਾਡੀ ਕੋਈ ਪੁੱਛਗਿੱਛ ਨਹੀਂ ਗਈ, ਕੋਈ ਮਿੱਟੀ ਨਹੀਂ ਲਾਈ ਗਈ ਜਾਂ ਉਹਦੀ ਕੋਈ ਦੇਖ ਰੇਖ ਨਹੀਂ ਹੈਗੀ ਜਾਂ ਕੋਈ ਸਾਫ਼ ਸਫਾਈ ਨਹੀਂ ਕੀਤੀ, ਵੀ ਸਾਡੇ ਵਾਲੇ ਪਾਸੇ ਨੂੰ ਜੇ ਟੁੱਟ ਜਾਂਦਾ ਤੇ ਸਾਡਾ ਨੁਕਸਾਨ ਤੋਂ ਨੁਕਸਾਨ ਹੀ, ਸਾਨੂੰ ਡਰ ਤਾਂ ਹੈ ਹੀ ਇਸ ਚੀਜ਼ ਦਾ।
ਤੁਸੀਂ ਐਜ਼ ਏ ਸਰਪੰਚ ਹੋ, ਲੱਗਦਾ ਕਿ ਪ੍ਰਸ਼ਾਸਨ ਨੂੰ ਤੁਹਾਨੂੰ ਤਾਂ ਦੱਸਣਾ ਚਾਹੀਦਾ ਸੀ?
ਬਿਲਕੁਲ ਸਾਨੂੰ ਬਣਦਾ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਦੱਸਣਾ, ਪਰ ਸਾਨੂੰ ਦੱਸਿਆ ਨਹੀਂ ਗਿਆ। ਇਸ ਗੱਲ ਦੀ ਸਾਨੂੰ ਬਹੁਤ
ਕੋਈ ਥੈਲੇ ਵਗੈਰਾ ਤੁਹਾਨੂੰ ਆਇਆ ਰੇਤੇ ਦੇ ਭਰੇ? ਕਿਉਂਕਿ ਪ੍ਰਸ਼ਾਸਨ ਦਾਅਵੇ ਕਰ ਰਿਹਾ ਕਿ ਹਜ਼ਾਰਾਂ ਥੈਲੇ ਵੰਡਿਆ ਗਿਆ, ਜਿੱਥੇ ਬੰਨ ਕਮਜ਼ੋਰ ਸੀ ਪੱਕੇ ਕੀਤੇ ਜਾ ਰਹੇ ਨੇ ਉੱਥੇ।
ਨਹੀਂ, ਬਿਲਕੁਲ ਨਹੀਂ ਸਰ, ਸਾਨੂੰ ਬਿਲਕੁਲ ਨਹੀਂ ਪੁੱਛਿਆ ਗਿੱਛਿਆ ਗਿਆ, ਕੋਈ ਨਹੀਂ ਸਾਨੂੰ, ਬਿਲਕੁਲ ਉਹੀ ਬੱਤਰ ਹਾਲਾਤ ਨੇ ਪੂਰੇ।
ਉਹੀ ਹਾਲਾਤ ਨੇ ਹੁਣ ਵੀ ਬੰਨ ਦੇ। ਅੱਛਾ, ਪਿਛਲੀ ਵਾਰ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਜੇ ਕਿਸੇ ਦਾ ਕੋਈ ਮੰਜਾ ਵੀ ਟੁੱਟ ਗਿਆ ਹੜ੍ਹ ਦੇ ਵਿੱਚ, ਖਰਾਬ ਹੋਇਆ, ਤਾਂ ਉਸ ਦਾ ਮੁਆਵਜ਼ਾ ਮਿਲੂਗਾ। ਤੁਹਾਨੂੰ ਕੋਈ ਇੱਦਾਂ ਦਾ ਮੁਆਵਜ਼ਾ?
ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ ਸਰ, ਸਾਨੂੰ ਬਿਲਕੁਲ ਕੋਈ ਪੁੱਛਗਿੱਛ ਨਹੀਂ ਗਈ।
ਹੂੰ ਹੂੰ
ਕਿੰਨੀ ਕੁ ਫਸਲ ਜਿਹੜੀ ਆ ਤਬਾਹ ਹੋਈ ਸੀ, ਕੋਈ ਉਹਦੇ ਬਾਬਤ ਵੀ ਦੁਬਾਰਾ ਲਾਉਣੀਆਂ ਪਈਆਂ ਸੀ ਫਸਲਾਂ ਵੀ?
ਫਸਲਾਂ ਬਿਲਕੁਲ ਸਾਰੀਆਂ ਟੋਟਲੀ ਜਿੰਨੀਆਂ ਦਰਿਆ ਦੇ ਅੰਦਰ ਜ਼ਮੀਨਾਂ ਸੀਗੀਆਂ ਉਹ ਸਾਰਾ ਹੀ ਨੁਕਸਾਨ ਗਿਆ ਸੀ, ਤੇ ਦੁਬਾਰੇ ਉਹਨਾਂ ਨੂੰ ਜਿਵੇਂ ਝੋਨਾ ਸੀਗਾ ਆਪਣਾ ਉਸ ਟਾਈਮ ਦੇ ਵਿੱਚ, ਉਹ ਦੁਬਾਰੇ ਸਾਰਾ ਕੱਦੂ ਕਰਕੇ ਫਿਰ ਦੁਬਾਰੇ ਲਾਉਣਾ ਗਿਆ ਪਿਆ ਸੀਗਾ ਸਾਨੂੰ।
ਮੈਂ ਪਿੰਡ ਦੀ ਸਰਪੰਚ ਹਾਂ ਭੋਲੇਵਾਲ ਕਦੀਮ ਤੋਂ।
ਜੀ।
ਮੇਰਾ ਬੰਨ ਅਸੀਂ ਪਿੰਡ ਦੇ ਸਹਿਯੋਗ ਨਾਲ ਵੀ ਤਿਆਰ ਕੀਤਾ ਆ। ਕੋਈ ਸਰਕਾਰ ਕੋਲੋਂ ਮੈਨੂੰ ਕੋਈ ਪੈਸਾ ਨਹੀਂ ਮਿਲਿਆ ਹੈਗਾ। ਜਿੰਨੀ ਹਿੰਮਤ ਮਾਰੀ ਆ ਪਿੰਡ ਦੇ ਨੇ ਰਲ ਕੇ ਅਸੀਂ ਆਪ ਹੀ ਤਿਆਰ ਕੀਤਾ ਆ।
ਸਾਰਾ
ਫਿਰ ਸਾਨੂੰ ਬਹੁਤ ਖਤਰਾ ਆ, ਜਦੋਂ ਮੀਂਹ ਪੈਂਦੇ ਆ, ਪਾਣੀ ਆਉਂਦਾ ਆ, ਸਾਡੀ ਫਸਲਾਂ ਦਾ ਨੁਕਸਾਨ ਬਹੁਤ ਹੁੰਦਾ ਆ। ਦੂਸਰਾ ਨੰਬਰ ਸਾਨੂੰ ਬੰਨ ਤੇ ਘਰਾਂ ਦਾ ਬਹੁਤ ਡਰ ਰਹਿੰਦਾ ਹੈ, ਕਿਉਂ ਬਹੁਤ ਅਸੀਂ ਬੇਘਰ ਹੀ ਹੋ ਜਾਂਦੇ ਹਾਂ। ਕੋਈ ਸਰਕਾਰ ਸਾਨੂੰ ਕੋਈ ਸਹਾਇਤਾ ਨਹੀਂ ਦਿੰਦੀ ਹੈਗੀ।
ਸਮਾਨ ਚੱਕ ਕੇ ਦੂਜੀ ਜਗ੍ਹਾ ਤੇ ਲੈ ਕੇ ਜਾਣਾ ਪੈਂਦਾ,
ਲੈ ਕੇ ਜਾਂਦੇ ਪੈਂਦੇ, ਜਦੋਂ ਜ਼ਿਆਦਾ ਪਾਣੀ ਆ ਜਾਂਦਾ ਆ ਲੈ ਜਾਂਦੇ ਆ, ਨਹੀਂ ਤਾਂ ਫਿਰ ਉੱਚੇ ਨੀਵੇਂ ਥਾਂ ਜਗ੍ਹਾ ਤੇ ਰੱਖਦੇ ਆ ਪਾਣੀ ਆਪਣਾ, ਸਮਾਨ ਆਪਣਾ।
ਸਮਾਨ ਵੀ ਖਰਾਬ ਹੋ ਜਾਂਦੇ ਆ।
ਤਾਂ ਲੱਗਦਾ
ਹਾਂਜੀ,
ਵੀ ਜਿਸ ਤਰ੍ਹਾਂ ਦੇ ਪਿੰਡ 'ਚ ਹਾਲਾਤ ਹੈ, ਕੋਈ ਰਿਸ਼ਤਾ ਕਰਦਾ ਕੋਈ ਆਪਣਾ ਕੁੜੀ ਦਾ ਮੁੰਡੇ ਦਾ ਇੱਥੇ ਪਿੰਡ 'ਚ?
ਕਰਦੇ ਆ ਫਿਰ ਹੁਣ ਲੋੜਵੰਦ ਕਰਨਾ ਹੀ ਪੈਂਦਾ, ਰਸਤੇ ਤਾਂ ਹੁੰਦੇ ਪਏ ਆ, ਪਰ ਹੁਣ ਉਹ ਗੱਲ।
ਪਰ ਮਨਾ ਹੀ ਕਰਦੇ ਆ ਜ਼ਿਆਦਾਤਰ ਲੋਕ ਵੀ ਜਿਸ ਤਰ੍ਹਾਂ ਦੇ ਹਾਲਾਤ ਆ ਇੱਥੇ, ਹੜ੍ਹ ਆ ਜਾਂਦੇ ਨੇ।
ਹਾਂਜੀ ਹਾਂਜੀ, ਹਾਲਾਤ ਬਹੁਤ ਮਾੜੇ ਆ ਇਸ ਪਿੰਡ ਦੇ।
ਹੂੰ
ਹਾਲਾਤ ਪਾਣੀ ਦੇ ਨਾਲ ਹੀ ਹਾਲਾਤ ਮਾੜੇ ਆ।
ਹੂੰ
ਉੱਦਾਂ ਵੈਸੇ ਚੱਲ ਵਧੀਆ ਸਾਡਾ ਸਹਿਯੋਗ ਆ ਸਾਰੇ ਪਿੰਡ ਦਾ, ਵਧੀਆ ਪਿੰਡ ਆ ਸਾਡਾ, ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਹੂੰ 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 ਤੇ ਕਿੰਨਾ ਕੁ ਦੂਰ ਸਤਲੁਜ ਦਰਿਆ ਜੀ?
ਹਾਂਜੀ।
ਜਿੱਦਾਂ ਸਰਕਾਰ ਕਹਿੰਦੀ ਸੀ ਪਿਛਲੇ ਵਾਰ ਵੀ ਆਪਾਂ ਹਰ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਜੇ ਕਿਸੇ ਦਾ ਟੀਵੀ ਖਰਾਬ ਹੋਇਆ ਟੀਵੀ ਦਾ ਦੇਵਾਂਗੇ, ਕਿਸੇ ਦਾ ਬੈੱਡ ਖਰਾਬ ਹੋਇਆ ਬੈੱਡ ਦੇਵਾਂਗੇ, ਕੋਈ ਮੁਆਵਜ਼ਾ ਤੁਹਾਨੂੰ ਮਿਲੇ?
ਕੋਈ ਮੁਆਵਜ਼ਾ ਨਹੀਂ, ਕੋਈ ਨਾ ਸਾਨੂੰ ਕੋਈ ਖੇਤਾਂ ਦਾ ਆਇਆ, ਨਾ ਸਾਨੂੰ ਕੋਈ ਪਿੰਡ ਦਾ ਕੋਈ ਚੀਜ਼ ਨਹੀਂ ਆਈ, ਗਰੀਬਾਂ ਨੂੰ ਕੋਈ ਸਹੂਲਤ ਨਹੀਂ ਆਈ ਹੈਗੀ।
ਕੋਈ ਫਸਲ ਦਾ ਜਿਹੜਾ ਨੁਕਸਾਨ ਹੋਇਆ ਉਸ ਦਾ ਕੋਈ ਗਰਦੌਰੀ ਕਰਵਾ ਕੇ ਕੋਈ ਫਸਲ ਦਾ ਮੁਆਵਜ਼ਾ ਵਗੈਰਾ ਕੋਈ ਮਿਲਿਆ ਜੀ?
ਉਹਦਾ ਸ਼ਾਇਦ ਆਇਆ ਕਿ ਜਿੱਦਾਂ ਉਹਦਾ ਬੇਟੇ ਨੂੰ ਪਤਾ ਹੋਣਾ, ਉਹਦਾ ਸ਼ਾਇਦ ਆਇਆ ਹੋਊਗਾ, ਪਰ ਪਿੰਡਾਂ ਥਾਵਾਂ ਦਾ ਸਾਨੂੰ ਕੋਈ ਨਹੀਂ, ਘਰਾਂ ਦਾ ਕੋਈ ਸਮਾਨ ਦਾ ਨਹੀਂ ਸਾਨੂੰ ਕੋਈ ਵੀ ਮਿਲਿਆ।
ਜਿਹੜਾ ਘਰਾਂ ਦੇ ਨੁਕਸਾਨ, ਕਿੰਨੇ ਕੁ ਪਿੰਡ ਆ ਘਰ ਦੇ ਵਿੱਚ, ਕਿੰਨੇ ਕੁ ਪਿੰਡ ਆ, ਕਿੰਨੇ ਕੁ ਲੋਕ ਰਹਿੰਦੇ?
ਨਹੀਂ ਨਹੀਂ, 250 ਘਰ ਹੈਗਾ ਸਾਡਾ ਪਿੰਡ।
250 ਘਰ, 1000 ਕੁ ਬੰਦਾ ਰਹਿੰਦੇ, 1000 ਕੁ।
ਹਾਂਜੀ, 250। ਹਾਂਜੀ ਹਾਂਜੀ ਹਾਂਜੀ, ਰਹਿੰਦੇ ਇੰਨੇ ਕੁ।
ਸਾਰੇ ਪਿੰਡ ਦੇ ਵਿੱਚ ਹੀ ਹੜ੍ਹ ਕਰਕੇ ਨੁਕਸਾਨ ਹੋਇਆ ਜੀ।
ਹੜ੍ਹ ਦਾ ਕਰਕੇ ਨੁਕਸਾਨ ਹੁੰਦਾ ਸਾਡੇ।
ਕੋਈ ਮੁਆਵਜ਼ਾ ਵਗੈਰਾ ਕੁਛ ਮਿਲਿਆ ਜੀ?
ਹਾਂਜੀ। ਨਹੀਂ, ਕੁਛ ਨਹੀਂ ਮਿਲਦਾ, ਕੁਛ ਨਹੀਂ ਮਿਲਦਾ ਸਾਨੂੰ।
ਕੋਈ ਨਹੀਂ ਮਿਲਿਆ।
ਦੇਖੋ ਜੀ, ਨੁਕਸਾਨ ਤਾਂ ਤਕਰੀਬਨ ਸਾਰੇ ਪਿੰਡ ਦਾ ਹੀ ਹੋਇਆ। ਇਹ ਹੈਗਾ ਵੀ ਦੇਖੋ ਦੇਖੀ ਆ ਵੀ ਅੱਜ ਇਹ ਵੀ ਆ ਨਾਲ ਹੀ, ਉਹ ਵੀ ਨਾਲ ਆ, ਬਸ ਇਦਾਂ ਹੀ ਹੌਸਲੇ ਨਾਲ ਹੀ ਆ। ਨੁਕਸਾਨ ਤਾਂ ਦੇਖੋ ਸਰ ਸਾਰਿਆਂ ਦਾ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ, ਜੇ ਆਪਣੀ ਗੱਲ ਕਰ ਲਈਏ, ਕੋਈ ਕਮਰਿਆਂ ਕੁਮਰਿਆਂ ਦਾ ਜਾਂ ਕਿਸ ਤਰ੍ਹਾਂ ਦਾ ਨੁਕਸਾਨ ਜਿਹੜਾ ਹੋਇਆ?
ਸਰ ਜੀ, ਕੰਧਾਂ ਪਾਟੀਆਂ ਪਈਆਂ ਆ।
ਅੱਛਾ ਜੀ।
ਹਾਂਜੀ।
ਕੋਈ ਸਾਰ ਲੈਣ ਲਈ ਪਹੁੰਚਿਆ?
ਨਹੀਂ ਜੀ।
ਕਿੰਨੇ ਔਖੇ ਇੱਕ ਮਕਾਨ ਜਿਹੜਾ ਇਨਸਾਨ ਆ ਉਹ ਪੂਰੀ ਜ਼ਿੰਦਗੀ ਦੀ ਕਮਾਈ ਲੱਗ ਗਈ, ਇੱਕ ਵਾਰੀ ਮਕਾਨ ਬਣਾਉਂਦਾ, ਲੱਗਦਾ ਵੀ ਦੁਬਾਰਾ ਬਣਾਉਣਾ ਬੜਾ ਔਖਾ।
ਹਾਂਜੀ। ਹਾਂਜੀ, ਔਖਾ ਲੱਗਦਾ ਜੀ।
ਤੇ ਹੜ੍ਹ ਜਿੱਦਾਂ ਪਿਛਲੇ ਵਾਰ ਆਇਆ ਸੀਗਾ, ਤੋ ਇਸ ਸਾਲ ਕੋਈ ALERT ਵਗੈਰਾ ਕੋਈ ਪਿੰਡ ਦੇ ਵਿੱਚ ਕਿਸੇ ਨੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਆਇਆ ਹੋਵੇ?
ਹਾਂਜੀ। ਨਹੀਂ ਜੀ।
ਕੋਈ ਗੱਲਬਾਤ ਨਹੀਂ ਹੋਈ?
ਨਹੀਂ ਜੀ।
ਕਿੰਨਾ ਕੁ ਮਨ ਦੇ ਵਿੱਚ ਡਰ ਹੈ?
ਡਰ ਤਾਂ ਹਰੇਕ ਇਨਸਾਨ ਨੂੰ ਹੁੰਦਾ ਜੀ।
ਹਾਂਜੀ।
ਜੇ ਹੁਣ ਮੰਨ ਲਓ ਰੱਬ ਨਾ ਕਰੇ ਪਾਣੀ ਆ ਜਾਂਦਾ ਆ, ਤੁਹਾਡੀ ਗੱਡੀ ਖੜੀ, ਤੁਸੀਂ ਖੜੇ, ਤੁਹਾਨੂੰ ਵੀ ਓਨੇ ਡਰ, ਓਨੇ ਮੈਨੂੰ ਡਰ ਆ।
ਕਿੰਨੀ ਕੁ ਦੂਰ ਹੈ ਇੱਥੋਂ ਸਤਲੁਜ ਦਰਿਆ, ਕਿੰਨਾ ਕੁ ਦੂਰ ਹੈ ਇੱਥੋਂ?
ਆਹ ਸਫੈਦੇ ਦੇਖ ਲਓ ਤੁਸੀਂ, ਇਹ ਬੰਦ ਤੇ ਆ। ਜਦੋਂ
ਤੇ ਬੰਨ ਕਿੰਨਾ ਕੁ ਮਜ਼ਬੂਤ ਹੈ, ਕਿੰਨਾ ਕੁ ਪੱਕਾ ਕੀਤਾ ਇਸ ਕੀ ਪਿੰਡ ਵਾਲਿਆਂ ਨੇ ਕੋਈ ਹਮਲਾ ਆਪਣੇ ਵੱਲੋਂ ਕੋਈ ਮਾਰਿਆ ਹੋਵੇ ਪੱਕਾ?
ਹਾਂਜੀ, ਆਪਦੇ ਵੱਲੋਂ ਬਹੁਤ ਪਿਛਲੇ ਜਦੋਂ 19 ਚ ਹੀ ਟੁੱਟਿਆ ਸੀਗਾ ਪਾਣੀ ਤੇ ਉਦੋਂ ਮਿੱਟੀ ਮੁੱਟੀ ਪਾਈ ਸੀ।
ਨਾ ਜੀ, ਕੋਈ ਚੇਤਾਵਨੀ ਨਹੀਂ, ਬਿਲਕੁਲ ਜਿੱਦਾਂ ਵੀ ਤੁਸੀਂ ਪੁੱਛਦੇ ਹੋ ਵੀ ਹਾਲਾਤ, ਮੌਜੂਦਾ ਹਾਲਾਤ ਬਹੁਤ ਬੱਤਰ ਨੇ। ਤੇ ਐਸਡੀਐਮ ਸਾਹਿਬ ਨੇ ਉਹਦੇ ਬੀਡੀਪੀਓ ਦਫ਼ਤਰ ਤੋਂ ਫੋਨ ਆਇਆ ਸੀਗਾ ਸੈਕਟਰੀ ਸਾਹਿਬ ਦਾ, ਤੇ ਸੈਕਟਰੀ ਸਾਹਿਬ ਕਹਿੰਦੇ ਬੀਡੀਪੀਓ ਸਾਹਿਬ ਦੂਜੇ ਆਪਣੇ ਐਸਡੀਐਮ ਸਾਹਿਬ ਆਉਣਗੇ ਗੇੜਾ ਮਾਰਨ।
ਹਾਂਜੀ।
ਅਸੀਂ ਇੱਥੇ ਅਨਾਉਂਸਮੈਂਟ ਕਰਵਾਤੀ ਵੀ ਸਾਰੇ ਬੰਦੇ ਇਕੱਠੇ ਹੋ ਜਾਓ, ਐਸਡੀਐਮ ਸਾਹਿਬ ਆਪਣੇ ਗੇੜਾ ਮਾਰਨ ਆਉਂਦੇ ਨੇ, ਮੌਕੇ ਦਾ ਜਿਹੜਾ ਨਜ਼ਾਕਤ ਨੂੰ ਦੇਖਣ ਲਈ ਆ ਰਹੇ ਨੇ।
ਅੱਛਾ ਜੀ।
ਤੇ ਪਰ ਉਹ ਪਰਲੇ ਪਾਸੇ ਬੰਦ ਜਿਹੜੇ ਦੂਜੇ ਪਾਸੇ ਲੁਧਿਆਣੇ ਵਾਲੀ ਸਾਈਡ ਤੋਂ ਵੀ ਗੇੜਾ ਮਾਰ ਕੇ ਚਲੇ ਗਏ ਆ, ਸਾਡੀ ਇੱਧਰ ਸਾਡੀ ਕੋਈ ਪੁੱਛਗਿੱਛ ਨਹੀਂ ਕੀਤੀ ਗਈ ਗੀ।
ਤੇ ਤੁਸੀਂ ਅੱਜ ਦਾ ਕੀ ਹਾਲਾਤ ਬਣਦੇ ਨੇ ਹਰ ਸਾਲ ਇੱਥੇ, ਹਾਲਾਤ ਕਿੱਦਾਂ ਦੇ ਬਣਦੇ ਨੇ ਹੜ੍ਹ ਹੁੰਦਾ ਜਦੋਂ?
ਹਰ ਸਾਲ ਜਦੋਂ ਵੀ ਪਾਣੀ ਆਉਂਦਾ ਆ, ਬੰਨ੍ਹ ਟੁੱਟ ਜਾਂਦਾ ਇੱਥੋਂ, ਤੇ ਕੋਈ ਸਾਡੀ ਪੁੱਛਗਿੱਛ ਨਹੀਂ, ਕੋਈ ਸਾਨੂੰ ਕੋਈ ਮੁਆਵਜ਼ਾ ਨਹੀਂ ਗਾ ਵੀ ਕੋਈ ਸਾਡੇ ਜਿੱਦਾਂ ਘਰਾਂ ਦੇ ਵਿੱਚ ਪਾਣੀ ਚੱਲ ਜਾਂਦਾ, ਸਮਾਨ ਖਰਾਬ ਹੋ ਜਾਂਦਾ, ਕਮਰੇ ਡਿੱਗ ਜਾਂਦੇ ਆ, ਤੇ ਕਿਸੇ ਨਾਲ ਕੋਈ ਮੁਆਵਜ਼ਾ ਕਿਸੇ ਤਰ੍ਹਾਂ ਦਾ ਵੀ ਸਾਨੂੰ ਕੋਈ ਪੁੱਛਗਿੱਛ ਨਹੀਂ ਕੀਤੀ ਜਾਂਦੀ ਗੀ।
ਦਰਿਆ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਭਾਖੜਾ ਤੋਂ, ਸਤਲੁਜ ਦਰਿਆ ਦੇ ਕੰਢੇ ਤੁਸੀਂ ਬੈਠੇ ਹੋ, ਕੀ ਤੁਸੀਂ ਕਹਿੰਦੇ ਕਿ ਕੋਈ ALERT ਨਹੀਂ ਪ੍ਰਸ਼ਾਸਨ ਵੱਲੋਂ?
ਹਾਂਜੀ। ਹਾਂਜੀ। ਹਾਂਜੀ, ਬਿਲਕੁਲ, ਸਾਨੂੰ ਜੋ ਮਤਲਬ ਫੋਨ ਤੇ ਪਤਾ ਲੱਗਦਾ, ਪ੍ਰਸ਼ਾਸਨ ਲਈ ਸਾਨੂੰ ਕੁਛ ਨਹੀਂ ਦਿੱਤੀ ਜਾਂਦੀ ਨਿਊਜ਼।
ਜੀ।
ਹੁਣ ਮਤਲਬ ਤੁਸੀਂ ਪਿੰਡ 'ਚ ਮਨਿਆਦੀ ਕਰਾਤੀ?
ਹਾਂਜੀ।
ALERT ਦੀ ਮਨਿਆਦੀ ਕਰਾ
ਹਾਂਜੀ, ਕਰਵਾਤੀ ਮੈਂ, ਹਾਂਜੀ।
ਜੀ। ਹੁਣ ਕਿਸ ਤਰੀਕੇ ਦੇ ਨਾਲ ਹੁਣ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋ ਪਾਈ?
ਨਹੀਂ, ਬਿਲਕੁਲ ਸਰ, ਕੋਈ ਨਹੀਂ ਹੋਈ।
ਮਨਾਂ 'ਚ ਡਰ ਹੈਗਾ?
ਬਿਲਕੁਲ ਸਰ।
ਕਿੰਨਾ ਕੁ ਡਰ ਆ?
ਅੱਛਾ ਭਾਜੀ, ਪਿਛਲੀ
ਡਰ ਕਾਫੀ ਹੈ, ਜਿਵੇਂ ਪਾਣੀ ਦੇ ਬਾਰੇ ਦੱਸਿਆ ਜਾਂਦਾ ਵੀ ਪਿੱਛੋਂ ਫਲੱਡ ਗੇਟ ਖੋਲ੍ਹੇ ਗਏ ਨੇ ਤੇ ਪਾਣੀ ਜ਼ਿਆਦਾ ਆ ਗਿਆ ਤੇ ਬੰਨ ਮਤਲਬ ਟੁੱਟ ਜਾਂਦਾ ਆ, ਤੇ ਜਿਵੇਂ ਸਾਡੀ ਕੋਈ ਪੁੱਛ ਗਿੱਛ ਨਹੀਂ ਗਈ, ਕੋਈ ਮਿੱਟੀ ਨਹੀਂ ਲਾਈ ਗਈ ਜਾਂ ਉਹਦੀ ਕੋਈ ਦੇਖ ਰੇਖ ਨਹੀਂ ਹੈਗੀ ਜਾਂ ਕੋਈ ਸਾਫ਼ ਸਫਾਈ ਨਹੀਂ ਕੀਤੀ, ਵੀ ਸਾਡੇ ਵਾਲੇ ਪਾਸੇ ਨੂੰ ਜੇ ਟੁੱਟ ਜਾਂਦਾ ਤੇ ਸਾਡਾ ਨੁਕਸਾਨ ਤੋਂ ਨੁਕਸਾਨ ਹੀ, ਸਾਨੂੰ ਡਰ ਤਾਂ ਹੈ ਹੀ ਇਸ ਚੀਜ਼ ਦਾ।
ਤੁਸੀਂ ਐਜ਼ ਏ ਸਰਪੰਚ ਹੋ, ਲੱਗਦਾ ਕਿ ਪ੍ਰਸ਼ਾਸਨ ਨੂੰ ਤੁਹਾਨੂੰ ਤਾਂ ਦੱਸਣਾ ਚਾਹੀਦਾ ਸੀ?
ਬਿਲਕੁਲ, ਸਾਨੂੰ ਬਣਦਾ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਦੱਸਣਾ, ਪਰ ਸਾਨੂੰ ਦੱਸਿਆ ਨਹੀਂ ਗਿਆ। ਇਸ ਗੱਲ ਦੀ ਸਾਨੂੰ ਬਹੁਤ।
ਕੋਈ ਥੈਲੇ ਵਗੈਰਾ ਤੁਹਾਨੂੰ ਆਇਆ ਰੇਤੇ ਦੇ ਭਰੇ? ਕਿਉਂਕਿ ਪ੍ਰਸ਼ਾਸਨ ਦਾਅਵੇ ਕਰ ਰਿਹਾ ਕਿ ਹਜ਼ਾਰਾਂ ਥੈਲੇ ਵੰਡਿਆ ਗਿਆ, ਜਿੱਥੇ ਬੰਨ ਕਮਜ਼ੋਰ ਸੀ ਪੱਕੇ ਕੀਤੇ ਜਾ ਰਹੇ ਨੇ ਉੱਥੇ।
ਨਹੀਂ, ਬਿਲਕੁਲ ਨਹੀਂ ਸਰ, ਸਾਨੂੰ ਬਿਲਕੁਲ ਨਹੀਂ ਪੁੱਛਿਆ ਗਿੱਛਿਆ ਗਿਆ, ਕੋਈ ਨਹੀਂ ਸਾਨੂੰ।
ਉਹੀ ਹਾਲਾਤ ਨੇ ਹੁਣ ਵੀ ਬੰਨ ਦੇ।
ਬਿਲਕੁਲ ਉਹੀ ਬੱਤਰ ਹਾਲਾਤ ਨੇ ਪੂਰੇ।
ਅੱਛਾ, ਪਿਛਲੀ ਵਾਰ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਜੇ ਕਿਸੇ ਦਾ ਕੋਈ ਮੰਜਾ ਵੀ ਟੁੱਟ ਗਿਆ ਹੜ੍ਹ ਦੇ ਵਿੱਚ ਖਰਾਬ ਹੋਇਆ ਤਾਂ ਉਸ ਦਾ ਮੁਆਵਜ਼ਾ ਮਿਲੂਗਾ, ਤੁਹਾਨੂੰ ਕੋਈ ਇੱਦਾਂ ਦਾ ਮੁਆਵਜ਼ਾ?
ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ ਸਰ, ਸਾਨੂੰ ਬਿਲਕੁਲ ਕੋਈ ਪੁੱਛ ਗਿੱਛ ਨਹੀਂ ਗਈ।
ਹੂੰ ਹੂੰ
ਕਿੰਨੀ ਕੁ ਫਸਲ ਜਿਹੜੀ ਆ ਤਬਾਹ ਹੋਈ ਸੀ, ਕੋਈ ਉਹਦੇ ਬਾਬਤ ਵੀ ਦੁਬਾਰਾ ਲਾਉਣੀਆਂ ਪਈਆਂ ਸੀ ਫਸਲਾਂ ਵੀ?
ਫਸਲਾਂ ਬਿਲਕੁਲ ਸਾਰੀਆਂ ਟੋਟਲੀ ਜਿੰਨੀਆਂ ਦਰਿਆ ਦੇ ਅੰਦਰ ਜ਼ਮੀਨਾਂ ਸੀਗੀਆਂ ਉਹ ਸਾਰਾ ਹੀ ਨੁਕਸਾਨ ਗਿਆ ਸੀ, ਤੇ ਦੁਬਾਰੇ ਉਹਨਾਂ ਨੂੰ ਜਿਵੇਂ ਝੋਨਾ ਸੀਗਾ ਆਪਣਾ ਉਸ ਟਾਈਮ ਦੇ ਵਿੱਚ, ਉਹ ਦੁਬਾਰੇ ਸਾਰਾ ਕੱਦੂ ਕਰਕੇ ਫਿਰ ਦੁਬਾਰੇ ਲਾਉਣਾ ਗਿਆ ਪਿਆ ਸੀਗਾ ਸਾਨੂੰ।
ਮੈਂ ਪਿੰਡ ਦੀ ਸਰਪੰਚ ਹਾਂ ਭੋਲੇਵਾਲ ਕਦੀਮ ਤੋਂ।
ਜੀ।
ਮੇਰਾ ਬੰਨ ਅਸੀਂ ਪਿੰਡ ਦੇ ਸਹਿਯੋਗ ਨਾਲ ਵੀ ਤਿਆਰ ਕੀਤਾ ਆ। ਕੋਈ ਸਰਕਾਰ ਕੋਲੋਂ ਮੈਨੂੰ ਕੋਈ ਪੈਸਾ ਨਹੀਂ ਮਿਲਿਆ ਹੈਗਾ। ਜਿੰਨੀ ਹਿੰਮਤ ਮਾਰੀ ਆ ਪਿੰਡ ਦੇ ਨੇ ਰਲ ਕੇ ਅਸੀਂ ਆਪ ਹੀ ਤਿਆਰ ਕੀਤਾ ਆ।
ਸਾਰਾ।
ਫਿਰ ਸਾਨੂੰ ਬਹੁਤ ਖਤਰਾ ਆ, ਜਦੋਂ ਮੀਂਹ ਪੈਂਦੇ ਆ, ਪਾਣੀ ਆਉਂਦਾ ਆ, ਸਾਡੀ ਫਸਲਾਂ ਦਾ ਨੁਕਸਾਨ ਬਹੁਤ ਹੁੰਦਾ ਆ। ਦੂਸਰਾ ਨੰਬਰ ਸਾਨੂੰ ਬੰਨ ਤੇ ਘਰਾਂ ਦਾ ਬਹੁਤ ਡਰ ਰਹਿੰਦਾ ਹੈ, ਕਿਉਂ ਬਹੁਤ ਅਸੀਂ ਬੇਘਰ ਹੀ ਹੋ ਜਾਂਦੇ ਹਾਂ। ਕੋਈ ਸਰਕਾਰ ਸਾਨੂੰ ਕੋਈ ਸਹਾਇਤਾ ਨਹੀਂ ਦਿੰਦੀ ਹੈਗੀ।
ਸਮਾਨ ਚੱਕ ਕੇ ਦੂਜੀ ਜਗ੍ਹਾ ਤੇ ਲੈ ਕੇ ਜਾਣਾ ਪੈਂਦਾ,
ਲੈ ਕੇ ਜਾਂਦੇ ਪੈਂਦੇ, ਜਦੋਂ ਜ਼ਿਆਦਾ ਪਾਣੀ ਆ ਜਾਂਦਾ ਆ ਲੈ ਜਾਂਦੇ ਆ, ਨਹੀਂ ਤਾਂ ਫਿਰ ਉੱਚੇ ਨੀਵੇਂ ਥਾਂ ਜਗ੍ਹਾ ਤੇ ਰੱਖਦੇ ਆ ਪਾਣੀ ਆਪਣਾ, ਅਸੀਂ ਸਮਾਨ ਆਪਣਾ।
ਸਮਾਨ ਵੀ ਖਰਾਬ ਹੋ ਜਾਂਦੇ ਆ।
ਤਾਂ ਲੱਗਦਾ
ਹਾਂਜੀ,
ਵੀ ਜਿਸ ਤਰ੍ਹਾਂ ਦੇ ਪਿੰਡ 'ਚ ਹਾਲਾਤ ਹੈ, ਕੋਈ ਰਿਸ਼ਤਾ ਕਰਦਾ ਕੋਈ ਆਪਣਾ ਕੁੜੀ ਦਾ ਮੁੰਡੇ ਦਾ ਇੱਥੇ ਪਿੰਡ 'ਚ?
ਕਰਦੇ ਆ ਫਿਰ ਹੁਣ ਲੋੜਵੰਦ ਕਰਨਾ ਹੀ ਪੈਂਦਾ, ਰਸਤੇ ਤਾਂ ਹੁੰਦੇ ਪਏ ਆ, ਪਰ ਹੁਣ ਉਹ ਗੱਲ।
ਪਰ ਮਨਾ ਹੀ ਕਰਦੇ ਆ ਜ਼ਿਆਦਾਤਰ ਲੋਕ ਵੀ ਜਿਸ ਤਰ੍ਹਾਂ ਦੇ ਹਾਲਾਤ ਆ ਇੱਥੇ ਹੜ੍ਹ ਆ ਜਾਂਦੇ ਨੇ।
ਹਾਂਜੀ ਹਾਂਜੀ, ਹਾਲਾਤ ਬਹੁਤ ਮਾੜੇ ਆ ਇਸ ਪਿੰਡ ਦੇ, ਹਾਲਾਤ ਪਾਣੀ ਦੇ ਨਾਲ ਹੀ ਹਾਲਾਤ ਮਾੜੇ ਆ ਉੱਦਾਂ।
ਹੂੰ ਹੂੰ।